ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਆ ਜੀ ਇੱਕ ਨਵੀਂ ਚੀਜ਼, ਜਿਹੜੀ ਕਿ ਚੁੰਨੀਆਂ ਤੋਂ ਬਣ ਕੇ ਤਿਆਰ ਹੋ ਜੂ। ਆਪਣੇ ਕੋਲੇ ਚੁੰਨੀਆਂ ਪਈ ਸੀ ਬਹੁਤ ਸਾਰੀਆਂ, ਇਹ ਪੁਰਾਣੀਆਂ ਚੁੰਨੀਆਂ ਨੇ, ਆਪਣੇ ਕਿਸੇ ਕੰਮ ਦੀ ਨਹੀਂ ਆਉਂਦੀਆਂ ਸੀ। ਇਹਨਾਂ ਦੇ ਸੂਟ ਸਾਰੇ ਫਟ ਗਏ। ਚੁੰਨੀਆਂ ਆਪਣੇ ਕੋਲੇ ਕਾਫੀ ਸਾਰੀਆਂ ਇਕੱਠੀਆਂ ਹੋਈਆਂ ਪਈਆਂ ਸੀਗੀਆਂ। ਅੱਜ ਆਪਾਂ ਇਹਨਾਂ ਤੋਂ ਬਣਾਉਣੇ ਆ ਜੀ ਇੱਕ ਇਹੋ ਜਿਹੀ ਚੀਜ਼ ਜਿਹੜੀ ਕਿ ਆਪਣੇ ਹਰ ਟਾਈਮ ਕੰਮ ਆਊਗੀ।
ਆਪਾਂ ਲੈਤੀ ਹੈ ਜੀ ਇੱਕ ਪੁਰਾਣੀ ਬੈੱਡ ਸ਼ੀਟ। ਇਹ ਆਪਣੇ ਕੋਲੇ ਥੋੜ੍ਹੀ ਜਿਹੀ ਪੁਰਾਣੀ ਤੇ ਘਸੀ ਜਿਹੀ ਹੋਈ ਸੀ, ਘਸਿਆ ਹੋਇਆ ਪਾਸਾ ਆਪਾਂ ਕੱਢਤਾ ਤੇ ਸਾਫ਼-ਸਾਫ਼ ਪਾਸਾ ਆਪਾਂ ਲੈਤਾ। ਤਾਂ ਦੋ ਪੀਸ ਨੇ ਜੀ ਇਹ, ਤੇ ਆਪਾਂ ਇਹਦੇ ਲਾਉਣੇ ਆ ਜੀ 3-3 ਇੰਚ ਤੇ ਨਿਸ਼ਾਨ। 3-3 ਇੰਚ ਦਾ ਵਿਚਾਲੋਂ ਛੱਡ ਕੇ, ਗੈਪ ਛੱਡ ਕੇ 3-3 ਇੰਚ ਤੇ ਆਪਾਂ ਨਿਸ਼ਾਨ ਲੈਣਾ, ਲਾ ਲੈਣਾ। ਤੇ ਇਸ ਤਰ੍ਹਾਂ ਫਿਰ ਇੰਚੀ ਟੇਪ ਨਾਲ ਆਪਾਂ ਜਿਹੜੀਆਂ ਹੈਗੀਆਂ ਜਾਂ ਕੋਈ ਫੱਟੇ ਨਾਲ ਵੀ ਇਸ ਤਰ੍ਹਾਂ ਸਿੱਧੇ ਲੋਟ ਆਪਾਂ ਬਿਲਕੁਲ ਨਿਸ਼ਾਨ ਲਾ ਲੈਣੇ ਆ। ਲਓ ਜੀ, ਆਪਾਂ ਜਿਹੜੇ ਨਿਸ਼ਾਨ ਹੈ ਸਾਰੇ ਤੇ ਲਗਾ ਲਿੱਤੇ ਨੇਗੇ। ਤੇ ਹੁਣ ਆਪਾਂ ਜਿਹੜੇ ਨਿਸ਼ਾਨ ਲਗਾਏ ਸੀ ਉਸੇ ਉੱਤੇ ਲਾਉਣੀ ਹੈ ਜੀ ਸੀਨਾ। ਸਿੱਧੀਆਂ ਸਿੱਧੀਆਂ ਆਪਾਂ ਸੀਨਾ ਲਾਵਾਂਗੇ। ਜਿਵੇਂ ਜਿਵੇਂ ਆਪਾਂ ਸਿੱਧੇ ਸਿੱਧੇ ਨਿਸ਼ਾਨ ਲਾਏ ਸੀ ਚਾਕ ਨਾਲ, ਤੇ ਉਸੇ ਦੇ ਉੱਤੇ ਆਪਾਂ ਸੀਨਾ ਲਾਉਣੀ ਹੈ, ਉਹੀ 3-3 ਇੰਚ ਦਾ ਗੈਪ ਜਿਹੜੇ ਤੇ ਆਪਾਂ ਨਿਸ਼ਾਨ ਲਾਏ ਸੀਗੇ। ਲਓ ਜੀ, ਆਪਾਂ ਸੀਨਾ ਜਿਹੜੀਆਂ ਸਾਰੇ ਤੇ ਲਗਾ ਲਿੱਤੀਆਂ। ਹੁਣ ਆਪਾਂ ਲੈਣੀ ਹੈ ਜੀ ਇਹ ਆਪਣਾ ਹੀ ਪੁਰਾਣਾ ਦੁਪੱਟਾ। ਆਪਾਂ ਇਹਨੂੰ ਇਹਦੇ ਦੋਨੇ ਲੜ ਜੋੜ ਕੇ ਸੈਂਟਰ ਦੇ ਵਿੱਚ ਇੱਕ ਸੂਈ ਪਰੋ ਕੇ, ਸੂਈ ਜੋ ਵੀ ਪੈਨ ਜੋ ਵੀ ਆਪਾਂ ਨੂੰ ਕੁਛ ਮਿਲੇ ਆਪਾਂ ਉਹਦੇ ਨਾਲ ਇਹ ਪਰੋਏ ਜਾਂਦੇ, ਆਸਾਨੀ ਨਾਲ ਹੀ ਪਰੋਏ ਜਾਂਦੇ, ਕੋਈ ਔਖਾ ਕੰਮ ਨਹੀਂ ਹੈਗਾ ਜੀ ਇਹ। ਤੇ ਹੁਣ ਆਪਾਂ ਇਹਨੂੰ ਪਰੋ ਕੇ ਦੂਸਰੇ ਸਾਈਡ 'ਤੇ ਆਪਾਂ ਇਹਨੂੰ ਕੱਢ ਲਾਂਗੇ ਇਸ ਤਰ੍ਹਾਂ ਦੁਪੱਟੇ ਨੂੰ, ਤੇ ਨਾਲ ਨਾਲ ਆਪਾਂ ਇਹਨੂੰ ਸਿੱਧਾ ਵੀ ਕਰਦੇ ਰਹਾਂਗੇ। ਲਓ ਜੀ, ਆਪਾਂ ਇਹਨੂੰ ਇੱਕ ਹੱਥ ਨਾਲ ਦੇਖੋ ਪਿੱਛੇ ਕੱਢ ਕੇ ਇਹਨੂੰ ਚੁੰਨੀ ਨੂੰ ਬਿਲਕੁਲ ਸਹੀ ਕਰ ਦਾਂਗੇ। ਤੇ ਇੱਧਰਲੇ ਸਾਈਡ ਤੋਂ ਆਪਾਂ ਸੂਈ ਕੱਢ ਲਾਂਗੇ ਆਪਣੀ। ਤੇ ਇੱਥੇ ਆਪਾਂ ਜਿਹੜੀ ਸੂਈ ਤੇ ਇਹ ਨਿਕਲਦੀ ਤਾਂ ਹੈ ਨਹੀਂ ਵੈਸੇ, ਜੇ ਚਾਹੀਏ ਤਾਂ ਆਪਾਂ ਇੱਕ ਟਾਂਕਾ ਵਗੈਰਾ ਵੀ ਲਗਾ ਸਕਦੇ ਹਾਂ। ਤੇ ਦੂਜੀ ਸਾਈਡ ਤੋਂ ਆਪਾਂ ਦੂਜੇ ਹੱਥ ਨਾਲ ਫੜ ਕੇ ਆਪਾਂ ਇਹਨੂੰ ਬਿਲਕੁਲ ਸਹੀ ਕਰ ਲਾਂਗੇ ਇਸ ਤਰ੍ਹਾਂ। ਦੇਖੋ ਜੀ, ਇੱਕ ਸਾਈਡ ਜਿਹੜੀ ਆਪਾਂ 3 ਇੰਚ ਦਾ ਨਿਸ਼ਾਨ ਲਾਇਆ ਸੀ ਵਿਚਾਲੇ ਸੈਂਟਰ ਦੇ ਵਿੱਚ, ਉਹਦੇ ਵਿੱਚ ਆਪਾਂ ਜਿਹੜੀ ਚੁੰਨੀ ਆਪਾਂ ਪਰੋ ਦਿੱਤੀ। ਇਸੇ ਤਰ੍ਹਾਂ ਹੀ ਆਪਾਂ ਦੂਜੀ ਚੁੰਨੀ ਦਾ ਸੈਂਟਰ ਕੱਢ ਕੇ ਵਿਚਾਲੇ ਸੈਂਟਰ 'ਚ ਪੈਨ ਲਾ ਕੇ ਇਸੇ ਤਰ੍ਹਾਂ ਆਪਾਂ ਸਾਰੀਆਂ ਚੁੰਨੀਆਂ ਇਸੇ ਲਾਈਨਾਂ ਵਿੱਚ ਇਸ ਤਰ੍ਹਾਂ ਹੀ ਪਰੋਣੀਆਂ ਨੇਗੀਆਂ। ਜਿਵੇਂ ਕਿ ਆਪਾਂ ਤੁਹਾਨੂੰ ਇਹ ਚੁੰਨੀ ਪਰੋ ਕੇ ਦਿਖਾਈ ਹੈ, ਇੱਕ ਚੁੰਨੀ ਤੁਹਾਨੂੰ ਆਪਾਂ ਹੋਰ ਪਰੋ ਕੇ ਦਿਖਾ ਦਿੰਦੇ ਹਾਂ ਇਸ ਤਰ੍ਹਾਂ। ਤੇ ਫਿਰ ਆਪਾਂ ਸਾਰੀਆਂ ਚੁੰਨੀਆਂ ਇਸ ਤਰ੍ਹਾਂ ਹੀ ਪਰੋ ਕੇ ਤੁਹਾਨੂੰ ਦਿਖਾਵਾਂਗੇ ਜੀ। ਇਹ ਆਪਣਾ ਇੱਕ ਬਹੁਤ ਹੀ ਵਧੀਆ ਗੱਦਾ ਬਣ ਕੇ ਹੋ ਜਾਊਗਾ ਤਿਆਰ, ਤੁਹਾਨੂੰ ਦਿਖਾਉਣੇ ਆ। ਇੰਨਾ ਸੋਹਣਾ ਬਣਦਾ ਨਾ ਇਹ ਗੱਦਾ, ਨਾ ਆਪਾਂ ਨੂੰ ਕੋਈ ਰੂੰ ਵਗੈਰਾ ਦੀ, ਕੋਈ ਫਾਈਬਰ ਵਗੈਰਾ ਦੀ ਲੋੜ ਨਹੀਂ। ਵੇਸਟ ਪਈਆਂ ਚੁੰਨੀਆਂ ਤੋਂ ਇਹ ਜਿਹੜਾ ਤਿਆਰ ਹੋ ਜੂ, ਨਾਲੇ ਆਪਣੀਆਂ ਚੁੰਨੀਆਂ ਵੀ ਕੰਮ ਆ ਜਾਣਗੀਆਂ ਤੇ ਨਾਲੇ ਆਪਣਾ ਜਿਹੜਾ ਹੈਗਾ ਜੀ ਗੱਦਾ ਵੀ ਬਣ ਕੇ ਤਿਆਰ ਹੋ ਜੂਗਾ। ਲੋ ਜੀ, ਆਪਾਂ ਦੂਜੇ ਪਾਸੇ ਫੇਰ ਇਸ ਤਰ੍ਹਾਂ ਇੱਕ ਚੁੰਨੀ ਪਰੋਤੀ ਦੂਜੀ ਸਾਈਡ ਵੀ, ਤੇ ਐਸੇ ਤਰ੍ਹਾਂ ਹੀ ਹੁਣ ਆਪਾਂ ਸਾਰੀਆਂ ਚੁੰਨੀਆਂ ਪਰੋਵਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਦਿੰਦੇ ਆਂਗੇ ਖਿੱਚ ਕੇ, ਆਸਾਨੀ ਨਾਲ ਹੀ ਖਿੱਚ ਕੇ ਸੈੱਟ ਹੋ ਜਾਂਦਾ ਇਹ। ਆਹ ਦੇਖੋ ਜੀ, ਆਪਾਂ ਤੁਹਾਨੂੰ ਦੋ ਲਾਈਨਾਂ ਕਵਰ ਕਰਕੇ ਦਿਖਾ ਦਿੱਤੀਆਂ।
ਹੁਣ ਆਪਾਂ ਸਾਰੇ ਵਿੱਚ ਪਰੋਵਾਂਗੇ ਜਿਹੜੀਆਂ ਆਪਣੀਆਂ ਚੁੰਨੀਆਂ ਪਈਆਂ ਜੀ ਆਪਣੇ ਸਾਰੀਆਂ। ਪਰੋ ਕੇ ਤੁਹਾਨੂੰ ਦਿਖਾਉਣੇ ਆ ਫਿਰ ਇਹ ਕਿੰਨਾ ਵਧੀਆ। ਦੇਖੋ ਜੀ, ਆਪਾਂ ਸਾਰੇ ਵਿੱਚ ਪਰੋਤੀਆਂ, ਕਿੰਨਾ ਵਧੀਆ ਗੱਦਾ ਬਣ ਕੇ ਆਪਣਾ ਤਿਆਰ ਹੋ ਗਿਆ ਜੀ। ਜਿਹੜੀਆਂ ਆਪਣੀਆਂ ਚੁੰਨੀਆਂ ਦਿਖ ਰਹੀਆਂ ਸਾਈਡਾਂ ਤੋਂ, ਆਪਾਂ ਇਸ ਤਰ੍ਹਾਂ ਹੱਥ ਦੀ ਮਦਦ ਨਾਲ ਇਹਨੂੰ ਅੰਦਰ ਹੀ ਕਰ ਦੇਣਾ। ਤੇ ਆਪਾਂ ਸੂਈ ਨਾਲ ਪਹਿਲਾਂ ਇੱਥੇ ਕੱਚਾ ਵੀ ਕਰ ਸਕਦੇ ਹਾਂ ਜੇ ਚਾਹੀਏ, ਨਹੀਂ ਆਪਾਂ ਇਸ ਤਰ੍ਹਾਂ ਹੀ ਰੱਖ ਕੇ ਫਿਰ ਆਪਾਂ ਬਾਅਦ ਵਿੱਚ ਇਹਦੇ ਉੱਤੇ ਲਾਵਾਂਗੇ ਜੀ ਇੱਕ ਗੋਠ, ਜਿਹਨੂੰ ਆਪਾਂ ਪਾਈਪਿੰਗ ਵੀ ਕਹਿ ਸਕਦੇ ਹਾਂ। ਦੇਖੋ, ਜਿਵੇਂ ਆਪਣੇ ਇਹ ਚਿੱਟੇ ਰੰਗ ਦੀਆਂ ਵੈਸੇ ਇਹਦੇ ਵਿੱਚ ਡਿਜ਼ਾਈਨ ਬਣਿਆ ਹੋਇਆ ਸੀ ਚਾਦਰ ਦੇ ਵਿੱਚ, ਉਸੇ ਹਿਸਾਬ ਨਾਲ ਆਪਾਂ ਮੈਚ ਕਰਕੇ ਇੱਕ ਚਿੱਟੀ ਲੈਤੀ ਹੈ ਜੀ ਕੱਪੜਾ, ਪੱਟੀ ਆਪਾਂ ਤਿਆਰ ਕਰ ਲਈ ਇੱਕ 2 ਇੰਚ ਦੀ, ਤੇ ਇਹਨੂੰ ਆਪਾਂ ਸਾਰੇ ਚਾਰੋਂ ਪਾਸੇ ਲਾਵਾਂਗੇ। ਸਾਈਡਾਂ ਕਵਰ ਕਰ ਦਾਂਗੇ ਪਹਿਲਾਂ ਆਪਾਂ ਇਹਦੀਆਂ ਇਸ ਤਰ੍ਹਾਂ ਹੀ। ਚੁੰਨੀਆਂ ਹੋ ਗਈਆਂ ਜੀ ਆਪਣੇ ਵਿੱਚ ਜਿਹੜੀਆਂ ਦਿਖਦੀਆਂ ਸੀਗੀਆਂ, ਤੇ ਹੁਣ ਆਪਾਂ ਸਾਰੇ ਤੇ ਲਾ ਦਾਂਗੇ ਜੀ ਪਾਈਪਿੰਗ ਆਪਣੀ। ਲਓ ਜੀ, ਆਪਾਂ ਸਾਰੇ ਚਾਰੋਂ ਪਾਸੇ ਆਪਾਂ ਜਿਹੜੀ ਹੈਗੀ ਹੈ ਜੀ ਚਿੱਟੇ ਰੰਗ ਦੀ ਪਾਈਪਿੰਗ ਲਗਾ ਲਾਂਗੇ। ਜਿਹੜੀ ਚਿੱਟੇ ਰੰਗ ਦੀ ਆਪਾਂ ਤਾਂ ਲਾਈ ਹੈ ਜੀ, ਇਹਦੇ ਨਾਲ ਬਿਲਕੁਲ ਮਿਲਦੀ ਜੁਲਦੀ ਹੈ ਲਾਈਨਾਂ ਦੇ ਨਾਲ। ਲਓ ਜੀ, ਆਪਣਾ ਗੱਦਾ ਹੋ ਗਿਆ ਬਿਲਕੁਲ ਤਿਆਰ ਬਣ ਕੇ। ਆਪਾਂ ਦੇਖੋ ਜੇ ਕੋਈ ਛੋਟਾ ਮੋਟਾ ਘਰ ਵਿੱਚ ਪੂਜਾ ਪਾਠ ਕਰਾਉਂਦੇ ਹਾਂ, ਉਦੋਂ ਵੀ ਆਪਾਂ ਨੂੰ ਇਹਦੀ ਲੋੜ ਪੈਂਦੀ ਹੈ ਗੱਦਿਆਂ ਦੀ। ਆਪਾਂ ਬੱਚਿਆਂ ਨੂੰ ਖਿਲਾਰਦੇ ਰਹਿੰਦੇ ਹਾਂ, ਪਿਕਨਿਕ ਕੋਈ ਆਪਾਂ ਪਾਰਕ ਦੇ ਵਿੱਚ ਜਾਂਦੇ ਹਾਂ, ਉੱਥੇ ਵੀ ਵਿਛਾ ਸਕਦੇ ਹਾਂ। ਦੇਖੋ, ਇਹ ਆਪਣੇ ਬਹੁਤ ਹੀ ਕੰਮ ਦੀ ਚੀਜ਼ ਬਣ ਗਈ ਜੀ ਫਾਲਤੂ ਪਈਆਂ ਚੁੰਨੀਆਂ ਤੋਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ।